ਇਹ ਮੇਰਾ ਭਾਂਜਾ ਸੀ ਹਰਮਨ ਚੋਤਾ ਜਿਸ ਦੀ ਅਚਨੇ ਮੌਤ ਹੋ ਚੁੱਕੀ ਹੈ ਸਰੀਰ ਦੇ ਵਿੱਚ ਕਾਰਨ ਤਾਂ ਦੇਖੋ ਜਾਂ ਪੜ੍ਹਾਈ ਦਾ ਸਟ्रेस ਜਾਂ ਕੰਮ ਦਾ ਸਟ्रेस ਲਾ ਲਓ ਉੱਥੇ ਐਵੇਂ ਦਾ ਕੋਈ ਕਾਰਨ ਬਣਿਆ ਮਤਲਬ ਇੰਨਾ ਇੰਟੈਲੀਜੈਂਟ ਬੰਦਾ ਪਰ ਸਾਨੂੰ ਤਾਂ ਸੁਣ ਕੇ ਯਕੀਨ ਨਹੀਂ ਆਉਂਦਾ ਵੀ ਐਵੇਂ ਕਰ ਸਕਦਾਗਾ ਉਹ ਕੈਨੇਡਾ ਛਾਲ ਦੇ ਸਾਲ ਹੋ ਗਏ ਕਹਿੰਦਾ ਜਮੀ ਨਹੀਂ ਆਉਗੀ ਇੱਥੇ ਤੈਨੂੰ ਹੀ ਕਹਾਂ ਤਾ ਮਨੂੰ ਵੀ ਕਿਹਾ ਸੀ ਮੇਰੇ ਨੂੰ ਕਿਹਾ ਸੀਗਾ ਤੂੰ ਜਾਣ ਸਕਨੇ ਤਾਂ ਜਾਣਨ ਹੈਗੇ ਪਰ ਉਹ ਨਹੀਂ ਜਾਂਦਾ ਆਖਰੀ ਵਾਰ ਰਾਤ ਵੀ ਉਹ ਯਾ ਗੱਲ ਹੋਈ ਆ ਆਖਰੀ ਵਾਰ ਸਨੈਪ ਵੀ ਭੇਜੀ 1:00 ਵਜੇ ਕੰਮ ਤੇ ਸੀ ਨੇ ਲੰਚ ਕੰਮ ਹੀ ਕਰ ਜਾਂਦਾ ਸੀ ਕੰਮ ਤੇ ਹੀ ਸੀਗਾ ਕੰਮ ਤੇ ਲੰਚ ਕਰ ਰਿਹਾ ਸੀਗਾ ਕੈਮਰੇ ਮੂਹਰੇ ਬੈਠ ਕੇ ਕੋਈ ਤਾਂ ਕੋਈ ਗੱਲਬਾਤ ਹੋਈ ਗੀ ਗੱਲਬਾਤ ਕੋਈ ਨਹੀਂ ਹੋਈ ਸਟ्रेस ਬਾਰੇ ਕੋਈ ਨਹੀਂ ਕੈਨੇਡਾ ਆਉਣ ਜਾਣ ਬਾਰੇ ਕਹਿੰਦਾ ਹੁੰਦਾ ਸੀ ਕੈਨੇਡਾ ਛਾਲ ਦੇ ਸਾਲ ਹੋ ਗਏ ਕਹਿੰਦਾ ਜਮੀਨਾਂ ਹੋਈ ਇੱਥੇ ਤੈਨੂੰ ਵੀ ਕਹ ਦਿੱਤਾ ਹਾਂ ਮਨੂੰ ਵੀ ਕਿਹਾ ਸੀ ਮੇਰੇ ਨੂੰ ਵੀ ਕਿਹਾ ਸੀ ਆ ਤੂੰ ਜਾਨਾ ਸੀ ਗਨੇਟਰ ਜਾਨਨ ਹੈਗੇ ਸੀ ਪਰ ਹੁਣ ਹੁਣ ਨਹੀਂ ਜਾਂਦੀ ਅੌਕਾ ਬਹੁਤ ਔਕਾ ਕੋਈ ਕਦੇ ਗੱਲ ਨਹੀਂ ਕੀਤੀ ਬੇਬੇ ਬਾਪੂ ਦੀ ਤੋਂ ਕੰਮ ਕਿੱਥੀ ਦਲਫੁੱਤ ਕਦੇ ਆਦ ਦੇ ਬੇਬੀਆਂ ਹੁਣੀ ਕਰਦੇ ਸੀਗੇ ਕਦੋਂ ਸੀ ਹਾਂਜੀ ਯਾਦ ਕਰਦੇ ਸੀ ਹਨਮਾਨ ਨੇ ਹਰ ਫੋਨ ਤੇ ਯਾਰ ਕਰਦਾ ਸੀ ਗੰਡੇ ਤੇ ਨੁਗਨ ਹੋ ਕੇ ਖਤਮ ਉਹਦੀ ਆਉਂਦੀ ਗੱਲ ਨਹੀਂ ਕੀਤੀ ਕੰਨ ਦੇ ਵਿੱਚ ਹੈਗੇ ਸੀ ਕੀ ਕਹਿੰਦਾ ਕੀ ਆਉਂਗਾ ਆ ਵੀ ਆਉਂਗਾ ਕਹਿੰਦਾ ਹਾਂ ਬਾਪ ਜੀ ਕਹਿੰਦੇ ਕੀ ਕਾਰ ਲੈ ਲਈ ਸੀ ਹਾਂ ਕਾਰ ਲੈ ਲਈ ਸੀ ਹਾਲ ਖੋ ਗਿਆ ਸੀ ਨਾ ਇਹ ਮੇਰਾ ਭਾਣਜਾ ਸੀ ਹਰਮਨ ਜੋਤ ਜਿਸ ਦੀ ਅੱਜ ਇੱਥੇ ਮੌਤ ਹੋ ਚੁੱਕੀ ਹੈ ਸਰੀਰ ਦੇ ਵਿੱਚ ਤੇ ਸਾਨੂੰ ਤਕਰੀਬਨ 12:30 ਵਜੇ ਪਤਾ ਲੱਗਿਆ ਉੱਥੇ ਸਾਨੂੰ ਪੁਲਿਸ ਦੇ ਮੁਲਾਜ਼ਮਾਂ ਨੇ ਕਾਲ ਕੀਤੀ ਆ ਵੀ ਤੁਹਾਡੇ ਭਾਣਜੇ ਦੀ ਡੈਥ ਹੋ ਚੁੱਕੀ ਆ ਇਹਦੇ ਛੋਟੇ ਹੁੰਦੇ ਤੇ ਜ ਮਾਪੇ ਚੜ੍ਹਾਈ ਕਰ ਗਏ ਸੀ ਇਹ ਆਪਣੇ ਕੋਲ ਹੀ ਰਿਹਾ ਇੱਥੇ ਕਿੰਨੇ ਹੁੰਦੇ ਉਹ ਤੋਂ 2.5 ਸਾਲ ਦੀ ਉਮਰ ਸੀ ਜੀ ਦੀ ਉਹ ਵੀ ਬਾਅਦ ਵਿੱਚ ਮੌਤ ਹੋ ਗਈ ਸੀ ਉਹਨਾਂ ਦੀ ਜੀ ਬਹੁਤ ਵਧੀਆ ਸੀ ਜੀ तकरीबन 98% ਨੰਬਰ ਇਹਦੇ ਪਹਿਲੀ ਕਲਾਸ ਤੋਂ ਲੈ ਕੇ ਪਲੱਸ 2 ਤੱਕ ਆਏ ਆਗੇ ਤੇ ਆਈਲੈਂਡਸ ਦੇ ਵਿੱਚੋਂ ਵੀ ਓਵਰਆਲ 86 ਸੀ ਇਹਦੇ ਕਾਰਨ ਤਾਂ ਦੇਖੋ ਜਾਂ ਪੜ੍ਹਾਈ ਦਾ ਸਟ੍ਰੈਸ ਜਾਂ ਕੰਮ ਦਾ ਸਟ੍ਰੈਸ ਲਾ ਲਓ ਉੱਥੇ ਐਵੇਂ ਤਾਂ ਕੋਈ ਕਾਰਨ ਬਣਿਆ ਮਤਲਬ ਇੰਨਾ ਇੰਟੈਲੀਜੈਂਟ ਬੰਦਾ ਪਰ ਸਾਨੂੰ ਤਾਂ ਸੁਣ ਕੇ ਯਕੀਨ ਨਹੀਂ ਆਉਂਦਾ ਵੀ ਐਵੇਂ ਕਰ ਸਕਦਾਗਾ ਉਹ ਪਰ ਜੋ ਉੱਥੇ ਉਹਦੇ ਨਾਲ ਦੇ ਰੂਮ ਮੇਟ ਸੀ ਜਾਂ ਉਧਰ ਮੁਲਾਜ਼ਮ ਹੁੰਦਾਂ ਨੇ ਇਹੀ ਦੱਸਿਆ ਵੀ ਇਹਨੇ ਖੁਦਕੁਸ਼ੀ ਹੀ ਕਰੀ ਆ ਹਾਂਜੀ ਇਹੀ ਹੋ ਸਕਦਾ ਤੇ ਕੋਈ ਸਿੱਧਾ ਸਿੱਧਾ ਹੋਰ ਤਾਂ ਰੀਜ਼ਨ ਹੈ ਨਹੀਂ ਕਿ ਡਿਪਰੈਸ਼ਨ ਦਾ ਜਦੋਂ ਮਤਲਬ ਇਹ ਮੁੰਡਾ ਜਾਂਦਾ ਜਦੋਂ ਨਾਲ ਦੇ ਮੁੰਡਿਆਂ ਨੂੰ ਦੇਖ ਕੇ ਉਹਤੇ ਖਰਚੇ ਵਧਾ ਲੈਂਦੇ ਹੈਗੇ ਤੇ ਜੋ ਕਾਲਜ ਦੇ ਯੂਨੀਵਰਸਿਟੀ ਦੇ ਫੀਸਾਂ ਨਹੀਂ ਪੂਰੀਆਂ ਹੁੰਦੀਆਂ ਹੈਗੀਆਂ ਜਦੋਂ ਫਿਕਰ ਵੱਧਦਾ ਵੱਧਾ ਇੱਥੇ ਮੌਤਿਆ ਪਹੁੰਚਿਆ ਉਹ ਤੇ ਹੱਥ ਤੇ ਕੀ ਕਰਾਂ ਹੱਥ ਦੇ ਬਾਈ ਮਤਲਬ ਦੋਨੇ ਉਹਦੇ ਮੰਮੀ ਡੈਡੀ ਦੇ ਟੈਟੂ ਬਣਾਏ ਸੀ ਉਹਦੇ ਡੇਟ ਲਿਖ ਕੇ ਨਾਲ ਬਹੁਤ ਪਿਆਰ ਕਰਦਾ ਸੀ ਵੀਰੇ ਸਾਨੂੰ ਸਾਨੂੰ ਬਹੁਤ ਪਿਆਰ ਕਰਦਾ ਸੀ ਵੀਰੇ ਡੇਲੀ ਹਰ ਰੋਜ਼ ਕੋਈ ਦਿਨ ਮਿਸ ਨਹੀਂ ਕੀਤਾ ਜਿਹਦੇ ਨੇ ਉਹਨੂੰ ਸਾਨੂੰ ਫੋਨ ਨਾ ਕਰਿਆ ਹੋਵੇ ਨੇ ਬੇਰੇ ਮਤਲਬ ਇੱਕ ਗੱਲ ਜਰੂਰ ਕਹਿੰਦਾ ਸੀ ਉਹ ਕਹਿੰਦਾ ਮਾਮਾ ਵੀ ਕੋਸ ਮਰਜ਼ੀ ਹੋਵੇ ਵੀ ਮਤਲਬ ਆਪਣੇ ਤਾਂ ਕੀ ਤੁਸੀਂ ਹੋਰਾਂ ਲੋਕਾਂ ਨੂੰ ਰੋਕੋ ਵੀ ਇੱਥੇ ਕੈਨੇਡਾ ਬਾਹਰ ਬੱਚੇ ਨਾ ਭੇਜੋ ਬਹੁਤ ਮਾੜੇ ਹਾਲਾਤ ਨੇ ਕਹਿੰਦਾ ਬਸ ਇੱਥੇ ਤੇ ਜਦੋਂ ਪਹੁੰਚ ਕੇ ਪਤਾ ਲੱਗਦਾਗਾ ਵੀ ਕੀ ਹਾਲਾਤ ਨੇ ਇੱਥੇ ਦੇ ਸੋ ਹੋ ਸਕੇ ਇੱਥੇ ਕੰਮ ਕਰਾਉਂਦੇ ਤੁਸੀਂ ਬਹੁਤ ਅਫਸੋਸ ਆ ਜੀ ਇੱਥੇ ਬਹੁਤ ਜ਼ਿਆਦਾ ਅਫਸੋਸ ਆ ਇਹ ਗੱਲ ਦਾ ਘੱਟ ਤੋਂ ਘੱਟ ਜੀ ਜ਼ਿੰਦਗੀ 'ਚ ਕੁਝ ਵੀ ਨਾ ਬਣਦਾ ਵੀਰੇ ਸਾਡਾ ਜਵਾਗ ਤਾਂ ਸਾਡੇ ਕੋਲ ਰਹਿੰਦਾ ਤੇ ਡੈੱਡ ਬੋਡੀ ਲਈ ਅਪੀਲ ਕੀਤੀ ਹੈ ਜੀ ਭਾਰਤ ਸਰਕਾਰ ਨੂੰ ਅਪੀਲ ਕਰਦੇ ਆ ਤੇ ਕੈਨੇਡਾ ਗ ਇਸ ਕੰਮ ਦੇ ਰਿਲੇਟਡ ਕੰਮ ਕਰ ਰਹੀਆਂ ਨੇ ਉੱਥੇ ਉਹਨਾਂ ਦੇ ਹੱਥ ਜੋੜ ਕੇ ਅਪੀਲ ਹੈ ਕਿ ਸਾਡੇ ਬੱਚੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਪੰਜਾਬ ਭੇਜੀ ਜਾਵੇ। ਲੱਗਦਾ ਕਿ ਕਿੰਨਾ ਕਤਲ ਹੋ ਰਿਹਾ ਹੈ ਨਹੀਂ ਜਿਉਂ ਉੱਥੇ ਕਿੰਨੀਆਂ ਮੌਤਾਂ ਹੋ ਰਹੀਆਂ ਨੇ। ਅਸੀਂ ਤਾਂ ਹੱਤਵੰਨ ਕੀ ਭਾਈ ਇਹ ਹੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆਂ ਵੀ ਭੁੱਲ ਕੇ ਵੀ ਕੈਨੇਡਾ ਨੂੰ ਤੁਸੀਂ ਭੁੱਲ ਜੂਰ ਆਪਣੇ ਬੱਚੇ ਨੂੰ ਆਪਣੀ ਕੋਲ ਰੱਖੋ ਤੁਸੀਂ। ਧੰਨਵਾਦ। ਹਾਂਜੀ ਹੱਤਵੰਨ ਤੋਂ ਜ਼ਿਆਦਾ ਮੌਤਾਂ ਭਾਈ ਹੋ ਗਈਆਂ ਨੇ ਇੱਥੇ ਕੈਨੇਡਾ ਦੇ ਵਿੱਚ। ਠੀਕ ਆ ਪਰ ਸਾਡੇ ਲੋਕਾਂ ਨੂੰ ਵੀਰੇ ਸਮਝ ਚਾਹੀਦੇ ਇਹ ਚੀਜ਼ਾਂ ਦੀ। ਬਹੁਤ ਚਾਂਸ ਨੇ ਬਾਈ ਇੱਥੇ ਅੱਗੇ ਸਾਡੇ ਬਜ਼ੁਰਗਾਂ ਨੇ ਇੱਥੇ ਟਾਈਮ ਪਾਸ ਕਰਿਆ ਸਕਦਾ ਆਪਾਂ ਵੀ ਇੱਥੇ ਵੱਡੇ ਹੋਏਾਂਗੇ ਐਡਾ ਹੁਣ ਕੀ ਮਾੜੇ ਹਾਲਾਤ ਹੋਗੇ ਜਿਹੜੇ ਆਪਣੇ ਜੂਥ ਨੂੰ ਉੱਥੇ ਜਾ ਕੇ ੱੱੱਕੇ ਖਾਣੇ ਪਏਗੇ ਆ ਬੇਟੇ ਨੇ ਬਾਹਰ ਜਾਣਾ ਸੀ ਹਾਂਜੀ ਦੇਖੋ ਆਪਣਾ ਤਾਂ ਇਹ ਫਾਈਨਲ ਡਿਸੀਜਨ ਆ ਬਾਈ ਤਾਂ ਪਾਸਪੋਰਟ ਤੱਕ ਨਹੀਂ ਬਣਾਵਾਗੇ ਅਸੀਂ ਠੀਕ ਆ ਕੁਛ ਮਰਜੀ ਹੋਵੇ ਆਪਣੀ ਬੇਟੀ ਨਾਲ ਬੇਟਾ ਅਸੀਂ ਬਾਹਰ ਨਹੀਂ ਭੇਜਾਂਗੇ ਤੋਂ ਮੈਂ 15 ਸਾਲ ਅਰਬ ਮੁਲਕਾਂ ਦੇ ਵਿੱਚ ਲਾਇਆ ਇਹ ਤੋਂ ਬਿਹਤਰ ਆ 3 ਘੰਟੇ ਦੀ ਫਲਾਈਟ ਹੈ ਜੇ ਬਾਹਰ ਜਾਣਾ ਹੀ ਹੈ ਕੰਮ ਕਰੋ ਪੈਸੇ ਕਮਾਓ ਇੱਥੇ ਆ ਕੇ ਕੁਰਸੀਆਂ ਮਾਣੋ ਹਮ ਹਰਬ ਮੁ ਹੂੰ ਕਾਰਨ ਕਿ ਉੱਥੇ ਬੰਦਾ ਇੰਨਾ ਨਾ ਟ੍ਰੈਸਟ ਆ ਬਹੁਤ ਜ਼ਿਆਦਾ ਕੰਪਨੀਆਂ ਨੇ ਬਹੁਤ ਜ਼ਿਆਦਾ ਇਥੋਂ ਸਿੱਖ ਕੇ ਕੰਮ ਜਾਓ ਕਾਰਪੈਂਟਰੀ ਪਲੰਬਰ ਵਗੈਰਾ ਹੂੰ ਸਟੱਡੀ ਦੇ ਨਾਲ ਤੁਸੀਂ ਇਹ ਪ੍ਰੈਕਟੀਕਲ ਕਰਕੇ ਜਾਓ ਉੱਥੇ ਜਾਂਦਿਆਂ ਨੂੰ ਤੁਹਾਨੂੰ ਕੈਨੇਡਾ ਜੀ ਨਹੀਂ ਤਨਖਾਹ ਮਿਲਦੀ ਐ ਅੱਛਾ ਖੁਦ ਮੇਰੀ ਅਜਰਨੀ ਐ ਇਹ ਹੂੰ ਪਹਿਲੀ ਉਮਰ ਦੇ ਵਿੱਚ ਜਦੋਂ ਬੱਚੇ ਜਾਂਦੇ ਸੀ ਅਸੀਂ ਕੁਝ ਬੰਦੇ ਕੈਨੇਡਾ ਨੂੰ ਨਿਕਲ ਕੇ ਚਲੋ ਉਦੋਂ ਸੈਟਿੰਗ ਹੋ ਗਈ ਉਹਨਾਂ ਦੀ ਅਸੀਂ ਅਰਬ ਮਲ ਖੰਝ ਗਏ ਔਰ ਬਹੁਤ ਵਧੀਆ ਮੈਸਟ ਆ ਇਸ ਲਈ ਮੈਂ ਤਾਂ ਇਹੀ ਕਹੂੰਗਾ ਵੀ ਕੈਨੇਡਾ ਚ ਜਾਣ ਦੀ ਲੋੜ ਨਹੀਂ ਹੈ ਬੱਚਿਆਂ ਨੂੰ ਭੇਜੋ ਤੁਸੀਂ ਤਾਂ ਛੋਟੇ ਮੁਲਕਾਂ ਚ ਇੱਥੇ ਨੇੜੇ-ਤੇੜੇ ਭੇਜੋ 3 ਘੰਟੇ ਦੀ ਫਲੈਟ ਹੈ ਯਾਰ ਉਨੀ ਬੰਦਾ ਮਿਲਦਾ ਸਕਦਾ ਨਾ 18 ਘੰਟੇ ਬਹਿ ਕੇ ਉੱਥੇ ਜਾਣਾ ਕਦੋਂ ਵਾਪਸ ਆਉਣਾ ਇਸ ਲਈ ਲੋਕਾਂ ਨੂੰ ਮੈਸੇਜ ਇਹੀ ਹੈ ਮੇਰੇ ਵੱਲੋਂ ਤਾਂ ਵੀ ਐਡੀ ਦੂਰ ਨਾ ਭੇਜੋ ਆਪਰੇ ਬੱਚਿਆਂ ਨੂੰ ਆਪਰੇ ਕੋਲੇ ਰੱਖੋ ਹਾਂ ਜੀ ਦਾ ਨਹੀਂ ਕੁਝ ਇੱਥੇ ਬਣਦਾ ਉਹ ਛੋਟੇ ਮੁਲਕਾਂ ਜਾਓ ਨੇੜੇ-ਨੇੜੇ ਜਾਓ